ਉਹ ਬੱਲੇ ਲੰਬੜਦਾਰ ਜੀ, ਕੀ ਹਾਲ ਚਾਲ ਨੇ?
ਓਏ ਆ ਵੀ ਜਗਰਾਸਿਆ, ਕਿਵੇਂ ਆਉਣੇ ਹੋਏ?
ਮੈਂ ਤਾਂ ਤੇਰੇ ਕੋਲ ਤਾਂ ਆ, ਮੈਂ ਤਾਂ ਆਪਣੀ ਜ਼ਮੀਨ ਠੇਕੇ ਤੇ ਦੇਣੀ ਆ ਤੇ ਡੰਗਰ ਪਸ਼ੂ ਵੇਚਣੇ ਨੇ। ਜੇ ਕੋਈ ਜ਼ਮੀਨ ਠੇਕੇ ਤੇ ਲੈਣੇ ਵਾਲਾ ਹੋਇਆ ਜਾਂ ਡੰਗਰ ਪਸ਼ੂ ਖਰੀਦਣੇ ਵਾਲਾ ਹੋਇਆ ਤਾਂ ਉਹਦੀ ਗੌਰ ਰੱਖੀ, ਆਪਾਂ ਸਾਰੇ ਹੀ ਦੇ ਦੇਣੇ ਨੇ।
ਕੀ ਗੱਲ ਹੋ ਗਈ, ਕਿਤੇ ਬਾਹਰਲੇ ਮੁਲਕ ਚੱਲਿਆ?
ਉਹ ਨਹੀਂ, ਬਾਹਰਲੇ ਮੁਲਕ ਨਹੀਂ ਚੱਲਿਆ। ਇੱਕ ਤਾਂ ਮੇਰਾ ਵਜਨ ਵੱਧ ਗਿਆ, ਇੱਕ ਆ ਢਿੱਡ ਬਹੁਤ ਬੜਾ ਹੋ ਗਿਆ।
ਹੂੰ।
ਨਾ ਤਾਂ ਮੇਰੇ ਤੋਂ ਬਹਿ ਕੇ ਹਰਾ ਚਾਰਾ ਵੱਢਿਆ ਜਾਂਦਾ ਤੇ ਨਾ ਕੋਈ ਖਾਲ ਵੱਟ ਘੜ ਹੁੰਦੀ ਆ।
ਨਾ ਤੂੰ ਕਮਲਾ ਹੋ ਗਿਆ? ਉਹ ਜੇ ਤੇਰਾ ਢਿੱਡ ਵੱਧ ਗਿਆ ਤਾਂ ਤੈਨੂੰ ਖੇਤੀਬਾੜੀ ਛੱਡਣ ਦੀ ਨਹੀਂ ਲੋੜ, ਤੈਨੂੰ ਢਿੱਡ ਘਟਾਉਣ ਦੀ ਲੋੜ ਆ।
ਬਾਈ ਜੀ, ਕਿਹੋ ਜੀਆਂ ਗੱਲਾਂ ਕਰਦੇ ਹੋ? ਉਹ ਦੁਨੀਆ ਦਾ ਹਰ ਕੰਮ ਕੀਤਾ ਜਾ ਸਕਦਾ ਹੈ, ਪਰ ਵਧਿਆ ਹੋਇਆ ਢਿੱਡ ਘਟਾਉਣਾ ਖਾਲਾ ਜੀ ਦਾ ਬੜਾ ਨਹੀਂ।
ਹੋ ਦੇਖ ਵੀ ਮਿੱਤਰ ਪਿਆਰਿਆ, ਤੇਰਾ ਕੰਮ ਛੱਡ ਕੇ ਗੁਜ਼ਾਰਾ ਨਹੀਂ ਹੋਣਾ, ਆਪਣੇ ਸਰੀਰ ਨੂੰ ਫਿੱਟ ਕਰਕੇ ਤੇਰਾ ਗੁਜ਼ਾਰਾ ਹੋਣਾ। ਜੇ ਤੂੰ ਕੰਮ ਛੱਡਤਾ ਤਾਂ ਹੋਰ ਆਲਸੀ ਹੋ ਜਾਣਾ ਤੇ ਤੈਨੂੰ ਕੰਮ ਕਰਨ ਦੀ ਆਦਤ ਨਹੀਂ ਰਹਿਣੀ ਤੇ ਛੱਤੀ ਸੌ ਬਿਮਾਰੀਆਂ ਲੱਗ ਜਾਣੀਆਂ ਨੇ। ਵਿਹਲੇ ਰਹਿਣ ਨਾਲ ਤੇਰੇ ਖਰਚੇ ਵੱਧ ਜਾਣੇ ਨੇ, ਘਰ 'ਚ ਕਲੇਸ਼ ਵਧੂ। ਜਾਂ ਤੂੰ ਸਾਰੀ ਦਿਹਾੜੀ ਘਰੇ ਪਿਆ ਰਹੇਗਾ, ਤੇਰੇ ਘਰ ਦੇ ਬੋਲਣਗੇ ਤੇ ਤੂੰ ਲੜੇਗਾ।
ਲੰਬੜਦਾਰਾ, ਗੱਲ ਤੇਰੀ ਬਿਲਕੁਲ ਸਹੀ ਆ। ਕੰਮ ਛੱਡਣ ਨਾਲ ਗੱਲ ਨਹੀਂ ਬਣਨੀ, ਇਹ ਤਾਂ ਢਿੱਡ ਘਟਾ ਕੇ ਹੀ ਗੱਲ ਬਣਨੀ ਆ। ਅੱਜ ਤੋਂ ਆਪਾਂ ਮਿਹਨਤ ਦੁੱਗਣੀ ਕਰ ਦਿੰਦੇ ਆ, ਖੇਤੀ ਤੇ ਡੰਗਰਾਂ ਦੇ ਨਾਲ ਨਾਲ ਕਸਰਤ ਸਟਾਰਟ ਕਰ ਦਿੰਦੇ ਆ। ਅੱਜ ਤੋਂ ਮੈਂ ਦੋ ਚਾਰ ਕਿਲੋਮੀਟਰ ਭੱਜ ਕੇ ਆਇਆ ਕਰੂੰਗਾ। ਮੈਂ ਚੱਲਿਆ।
ਕਿੱਥੇ ਨੂੰ?
ਆਹੀ ਭੱਜਣ।
ਚੱਲ ਸ਼ਾਬਾਸ਼।